ਦੋਸਤੋ, ਮੇਰੀ ਕਹਾਣੀ ਦੇ ਸਿਰਲੇਖ ਹੇਠ ਕਹਾਣੀਆਂ ਦੇ ਸੈਸ਼ਨ ਵਿੱਚ ਤੁਹਾਡਾ ਸਵਾਗਤ ਹੈ। ਮੈਂ Gurdip Singh ਇੱਕ ਵਾਰ ਫੇਰ ਆਪਣੀ ਇੱਕ ਕਹਾਣੀ ਲੈ ਕੇ ਹਾਜ਼ਰ ਹੋਇਆ। ਇਹ ਕਹਾਣੀ ਇੱਕ ਮਾਲੀ ਬਾਰੇ ਹੈ ਔਰ ਇਸ ਮਾਲੀ ਦਾ ਨਾਮ ਹੈ ਰਾਮ ਪ੍ਰਸਾਦ। ਇਸ ਕਹਾਣੀ ਵਿੱਚ ਅਸੀਂ ਦੇਖਾਂਗੇ ਕਿ ਮਾਲੀ ਦੇ ਕਿੱਤੇ ਨਾਲ ਜੁੜੇ ਹੋਏ ਲੋਕ ਜਿਹੜੇ ਸਾਡੇ ਕੋਲ ਪੰਜਾਬ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਰੂਪ ਵਿੱਚ ਕੰਮ ਕਰਦੇ ਨੇ ਔਰ ਉਹਨਾਂ ਦਾ ਜਿਹੜਾ ਮਾਨਸਿਕ ਪਿਛੋਕੜ ਜਾਂ ਉਹਨਾਂ ਦਾ ਪਿਛੋਕੜ ਉਹਨਾਂ ਦੀ ਮਾਨਸਿਕਤਾ ਉੱਪਰ ਕਿਵੇਂ ਹਾਵੀ ਹੁੰਦਾ ਹੈ। ਤਾਂ ਇਹ ਕਹਾਣੀ ਮਾਲੀ ਰਾਮ ਪ੍ਰਸਾਦ ਬਾਰੇ ਹੈ। ਇਹ ਕਹਾਣੀ ਉਹਨਾਂ ਕਹਾਣੀਆਂ ਦਾ ਹੀ ਇੱਕ ਹਿੱਸਾ ਹੈ ਜਿਹੜੀਆਂ ਮੈਂ ਪੰਜਾਬੀ ਭਾਸ਼ਾ ਵਿੱਚ ਕਿੱਤਿਆਂ ਨਾਲ ਸੰਬੰਧਿਤ ਸ਼ਬਦਾਂ ਨੂੰ, ਸ਼ਬਦਾਵਲੀਆਂ ਨੂੰ, ਕਿਰਿਆਵਾਂ ਨੂੰ, ਵਿਸ਼ੇਸ਼ਣਾਂ ਨੂੰ ਦਰਜ ਕਰਨ ਲਈ ਲਿਖੀਆਂ। ਤੋ ਅੱਜ ਦੀ ਕਹਾਣੀ ਮਾਲੀ ਬਾਰੇ ਹੈ। ਕਹਾਣੀ ਦਾ ਨਾਮ ਹੈ ਮਾਲੀ ਰਾਮ ਪ੍ਰਸਾਦ। ਰਾਮ ਪ੍ਰਸਾਦ ਮਾਲੀ ਹੈ। ਮੈਨੂੰ ਯਾਦ ਹੈ ਜਦੋਂ ਵੱਡੇ ਪਾਪਾ ਨੇ ਉਸ ਨੂੰ ਨੌਕਰੀ ਉੱਪਰ ਰੱਖਿਆ ਸੀ, ਉਦੋਂ ਉਸ ਦੀ ਉਮਰ ਕੋਈ ਚੌਵੀ ਪੱਚੀ ਸਾਲ ਸੀ। ਨਵਾਂ ਨਵਾਂ ਆਪਣੇ ਦੇਸੋਂ ਇਸ ਸ਼ਹਿਰ ਵਿੱਚ ਆਇਆ ਸੀ। ਵੱਡੇ ਪਾਪਾ ਕੋਲੋਂ ਮਾਲੀ ਦੀ ਨੌਕਰੀ ਲਈ ਆਇਆ ਸੀ। ਘਾਸ ਲਗਾ ਲੈਤੇ ਹੋ? ਪਾਪਾ ਜੀ ਨੇ ਉਸ ਨੂੰ ਪੁੱਛਿਆ। ਰਾਮ ਪ੍ਰਸਾਦ ਉਹਨਾਂ ਕੋਲ ਜ਼ਮੀਨ ਉੱਪਰ ਬੈਠਾ ਸੀ। ਪਾਪਾ ਜੀ ਅਖਬਾਰ ਪੜ੍ਹ ਰਹੇ ਸਨ। ਰਾਮ ਪ੍ਰਸਾਦ ਨੇ ਆਪਣੇ ਹੱਥ ਵਿੱਚ ਫੜੇ ਰੰਬੇ ਨਾਲ ਜ਼ਮੀਨ 'ਚੋਂ ਕੁਝ ਮਿੱਟੀ ਪੁੱਟੀ, ਫਿਰ ਆਪਣੇ ਹੱਥ ਵਿੱਚ ਲੈ ਕੇ ਬੜੀ ਨੀਝ ਨਾਲ ਦੇਖਿਆ। जी मालिक, लग जाएगा घास तो, जब कहिएगा लगा देंगे। ਰਾਮ ਪ੍ਰਸਾਦ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਸੁਲਤਾਨਪੁਰ ਦਾ ਰਹਿਣ ਵਾਲਾ ਸੀ। ਆਪਣੇ ਮਾਮੇ ਨਾਲ ਪੰਜਾਬ ਵਿੱਚ ਆਇਆ ਸੀ। ਪੰਜਾਬ ਵਿੱਚ ਉਸ ਦੀ ਇਹ ਪਹਿਲੀ ਨੌਕਰੀ ਸੀ। ਪਤਾ ਨਹੀਂ ਕਿਉਂ ਪੰਜਾਬ ਵਿੱਚ ਮਾਲੀ ਦਾ ਕੰਮ ਕਰਨ ਵਾਲੇ ਸਾਰੇ ਗੈਰ ਪੰਜਾਬੀ ਨੇ, ਕੋਈ ਵੀ ਪੰਜਾਬ ਤੋਂ ਨਹੀਂ। ਉਹ ਮਿਹਨਤੀ ਸੀ। ਪਾਪਾ ਜੀ ਉਸ ਦੇ ਕੰਮ ਤੋਂ ਖੁਸ਼ ਸਨ। ਇਸ ਤਰ੍ਹਾਂ ਉਸ ਦੀ ਨੌਕਰੀ ਸਾਡੇ ਘਰ ਵਿੱਚ ਪੱਕੀ ਹੋ ਗਈ। ਉਸਨੇ ਕਿੰਨੇ ਸਾਲ ਕੰਮ ਕੀਤਾ ਕਿਸੇ ਨੂੰ ਕੋਈ ਯਾਦ ਨਹੀਂ। ਕੋਠੀ ਦੇ ਪਿਛਲੇ ਹਿੱਸੇ ਵਿੱਚ ਅੰਬ ਦੇ ਦਰਖਤ ਉਸ ਤੇ ਲਗਾਏ ਹੋਏ ਸਨ। ਅਮਰੂਦ ਦੇ ਬੂਟੇ ਉਸਨੇ ਆਪਣੇ ਪਿੰਡੋਂ ਲਿਆਂਦੇ। ਉਹ ਹਰ ਵੇਲੇ ਕੰਮ ਵਿੱਚ ਲੱਗਿਆ ਰਹਿੰਦਾ। ਕਦੇ ਉਹ ਕਲਮਾਂ ਲਗਾ ਰਿਹਾ ਹੁੰਦਾ, ਕਦੇ ਕਲਮਾਂ ਉੱਤੇ ਮਿੱਟੀ ਚੜ੍ਹਾ ਰਿਹਾ ਹੁੰਦਾ, ਕਦੇ ਗੋਡੀ, ਕਦੇ ਪਾਣੀ, ਕਦੇ ਖਾਦ, ਕਦੇ ਕਿਸੇ ਦਵਾਈ ਦਾ ਛਿੜਕਾਅ।
ਉਸ ਦੀ ਮਿਹਨਤ ਰੰਗ ਲਿਆਈ ਤੇ ਸਾਰੀ ਕੋਠੀ ਦਾ ਆਲਾ ਦੁਆਲਾ ਫੁੱਲਾਂ ਨਾਲ ਖਿੜ ਗਿਆ। ਮੌਸਮੀ ਫੁੱਲਾਂ ਨੂੰ ਗਮਲਿਆਂ 'ਚ ਬੀਜਦਾ, ਪੱਕੇ ਬੂਟਿਆਂ ਲਈ ਜ਼ਮੀਨ ਤਿਆਰ ਕਰਦਾ। ਰਾਮ ਪ੍ਰਸਾਦ ਨੂੰ ਅਸੀਂ ਘੱਟ ਹੀ ਵਿਹਲਾ ਬੈਠਾ ਦੇਖਦੇ। ਇੱਕ ਵਾਰੀ ਬੀਜੀ ਨੇ ਮਾਲੀ ਨੂੰ ਆਖਿਆ, ਵੇ ਰਾਮ ਪ੍ਰਸਾਦ, ਸਾਰਾ ਦਿਨ ਫੁੱਲਾਂ ਨੂੰ ਹੀ ਦੇਖਦਾ ਰਹਿਣਾ, ਦੋ ਕਿਆਰੀਆਂ ਸਬਜ਼ੀ ਬੀਜ ਛੱਡ, ਬਾਹਰੋਂ ਮੁੱਲ ਲੈਂਦੇ ਹਾਂ, ਕਦੇ ਆਪਣੀਆਂ ਵੀ ਖਾ ਕੇ ਵੇਖਾਂਗੇ। ਉਹ ਦਿਨ ਜਾਏ ਰਾਮ ਪ੍ਰਸਾਦ ਨੇ ਪੱਕਾ ਨੇਮ ਬਣਾ ਲਿਆ, ਕੋਠੀ ਦੇ ਪਲਾਟ ਦੇ ਕੋਨੇ ਵਿੱਚ ਸਬਜ਼ੀਆਂ ਜ਼ਰੂਰ ਬੀਜਣੀਆਂ। ਦਿਨਾਂ ਵਿੱਚ ਹੀ ਘਰ 'ਚ ਸਬਜ਼ੀ ਦੀ ਬਹਾਰ ਆ ਗਈ। ਗਰਮੀਆਂ ਵਿੱਚ ਭਿੰਡੀਆਂ, ਤੋਰੀਆਂ, ਟਿੰਡੇ, ਟਮਾਟਰ, ਤਰਾਂ, ਖੀਰੇ ਤੇ ਸਰਦੀਆਂ ਵਿੱਚ ਮਟਰ, ਮੂਲੀਆਂ, ਗਾਜਰਾਂ, ਗੋਭੀ, ਸ਼ਲਗਮ। ਸਾਨੂੰ ਸਬਜ਼ੀਆਂ ਦੀ ਖੇਤੀਬਾੜੀ ਰਾਮ ਪ੍ਰਸਾਦ ਨੇ ਕਰਵਾਈ। ਇਹ ਉਸ ਦੀ ਛੋਟੀ ਜਿਹੀ ਰਿਆਸਤ ਸੀ ਤੇ ਉਹ ਇਸ ਰਿਆਸਤ ਦਾ ਬਾਦਸ਼ਾਹ। ਅਸੀਂ ਬਹੁਤ ਛੋਟੇ-ਛੋਟੇ ਹੁੰਦੇ ਸਾਂ ਉਦੋਂ, ਜਦੋਂ ਅਸੀਂ ਰਾਮ ਪ੍ਰਸਾਦ ਤੋਂ ਚੋਰੀ ਉਸ ਦੀ ਇਸ ਰਿਆਸਤ ਵਿੱਚ ਘੁਸਪੈਠ ਕਰਕੇ ਕੁਝ ਨਾ ਕੁਝ ਖਾਂਦੇ ਰਹਿੰਦੇ। ਇੱਕ ਰਿਆਸਤ ਉਸ ਦੀ ਹੋਰ ਵੀ ਸੀ ਤੇ ਉਹ ਸੀ ਉਸ ਦੀ ਕੋਠੜੀ, ਜਿਸ ਦੀ ਕੰਧ ਉੱਪਰ ਉਸ ਦੀ ਢੋਲਕੀ ਟੰਗੀ ਹੋਈ ਸੀ। ਜਦੋਂ ਵੀ ਉਸ ਦੀ ਕੋਠੜੀ ਕੋਲੋਂ ਅਸੀਂ ਲੰਘਦੇ ਤਾਂ ਰਾਮ ਪ੍ਰਸਾਦ ਦੀ ਢੋਲਕੀ ਦਿਖਾਈ ਦਿੰਦੀ। ਸਾਡਾ ਬੜਾ ਜੀ ਕਰਦਾ ਕਿ ਉਸ ਦੀ ਢੋਲਕੀ ਵਜਾ ਕੇ ਨਾ ਦੇਖੀਏ। ਇੱਕ ਦਿਨ ਸਾਡਾ ਦਾਅ ਲੱਗ ਗਿਆ। ਅਸੀਂ ਉਹ ਕਿਸੇ ਤਰੀਕੇ ਨਾਲ ਢੋਲਕੀ ਲਾਹ ਲਈ। ਫਿਰ ਉਸ ਨੂੰ ਚੁੱਕ ਕੇ ਅਸੀਂ ਆਪਣੇ ਕਮਰੇ 'ਚ ਲੈ ਗਏ। ਢੋਲਕੀ ਵਜਾਉਣੀ ਤਾਂ ਨਹੀਂ ਸੀ ਆਉਂਦੀ, ਪਰ ਅਸੀਂ ਉਸ ਦਿਨ ਉਸ ਉੱਪਰ ਹੱਥ ਮਾਰਨੇ ਜ਼ਰੂਰ ਸਿੱਖ ਲਏ ਸਨ। ਰਾਮ ਪ੍ਰਸਾਦ ਨੇ ਸਾਡੀ ਸ਼ਿਕਾਇਤ ਬੀਜੀ ਨੂੰ ਲਗਾਈ। ਜਦੋਂ ਬੀਜੀ ਨੇ ਸਾਨੂੰ ਮਾਰਨ ਲਈ ਆਪਣੀ ਸੋਟੀ ਚੁੱਕੀ ਤਾਂ ਰਾਮ ਪ੍ਰਸਾਦ ਹੱਥ ਜੋੜ ਕੇ ਖਲੋ ਗਿਆ। ਉਸ ਦਿਨ ਉਸਨੇ ਸਾਨੂੰ ਬੀਜੀ ਦੀ ਮਾਰ ਤੋਂ ਬਚਾ ਲਿਆ। ਰਾਮ ਪ੍ਰਸਾਦ ਉਸ ਦਿਨ ਦੇਵਤਾ ਸਰੂਪ ਨਜ਼ਰ ਆਇਆ। ਕਾਲਾ ਰੰਗ, ਕਾਲੇ ਛੋਟੇ ਛੋਟੇ ਵਾਲ, ਚਿੱਟੇ ਦੰਦ ਤੇ ਬੀਜੀ ਨੂੰ ਨਾ ਮਾਰਨ ਲਈ ਆਖ ਰਿਹਾ ਸੀ। ਇੱਕ ਵਾਰ ਪਾਪਾ ਨੂੰ ਗੁਲਾਬ ਦਾ ਖਿਆਲ ਆ ਗਿਆ। ਰਾਮ ਪ੍ਰਸਾਦ, ਆਹ ਮੌਸਮੀ ਬੂਟਿਆਂ ਦਾ ਖਹਿੜਾ ਛੱਡ ਤੇ ਗੁਲਾਬ ਦੀਆਂ ਕਲਮਾਂ ਕਿਤੋਂ ਲੱਭ, ਆਪਾਂ ਗੁਲਾਬ ਬੀਜੀਏ। ਮਾਲਿਕ, ਗੁਲਾਬ ਕੌਣ ਸਾ, ਦੇਸੀ ਜਾਂ ਵਲੈਤੀ? ਇਹ ਦੇਸੀ ਵਲੈਤੀ ਕੀ ਹੁੰਦਾ ਹੈ? ਗੁਲਾਬ ਤਾਂ ਗੁਲਾਬ ਹੀ ਹੈ ਨਾ। नहीं मालिक, देसी गुलाब एक ही रंग का होता है, मगर खुशबू बहुत होता है। और जो वलायती होता है, क्या वो वलायत से आता है? ਪਾਪਾ ਦੀ ਰਲੀ ਮਿਲੀ ਬੋਲੀ ਦੇਖ ਕੇ ਸਾਡਾ ਸਾਰਿਆਂ ਦਾ ਹਾਸਾ ਨਿਕਲ ਗਿਆ। ਰਾਮ ਪ੍ਰਸਾਦ ਨੂੰ ਆਪਣੀ ਬੋਲੀ ਤੇ ਮਾਣ ਸੀ। ਉਹ ਜਦੋਂ ਵੀ ਬੋਲਦਾ ਉੱਤਰ ਪ੍ਰਦੇਸ਼ ਦੀ ਬੋਲੀ ਬੋਲਦਾ। ਪੰਜਾਬੀ ਉਹ ਸਮਝ ਜ਼ਰੂਰ ਲੈਂਦਾ ਸੀ, ਪਰ ਬੋਲਦਾ ਉੱਤਰ ਪ੍ਰਦੇਸ਼ ਦੀ ਬੋਲੀ ਸੀ। ਉਹ ਯੂਪੀ ਦਾ ਭਈਆ ਸੀ। ਜਦੋਂ ਮੈਂ ਵੱਡਾ ਹੋਇਆ ਤਾਂ ਕਿਤੋਂ ਪੜ੍ਹਿਆ ਕਿ ਪੰਜਾਬ ਵਿੱਚ ਗੋਰਖਿਆਂ ਤੇ ਉੱਤਰ ਪ੍ਰਦੇਸ਼ ਤੋਂ ਰੁਜ਼ਗਾਰ ਦੀ ਭਾਲ ਵਿੱਚ ਜਿਹੜੇ ਲੋਕ ਆਏ, ਉਹਨਾਂ ਨੂੰ ਪੂਰਬੀਆ ਕਿਹਾ ਜਾਣ ਲੱਗਿਆ। ਸ਼ੇਰੇ ਪੰਜਾਬ ਦੀ ਫੌਜ ਵਿੱਚ ਅਜਿਹੇ ਪੂਰਬੀਆਂ ਦੀ ਕੋਈ ਘਾਟ ਨਹੀਂ ਸੀ। ਮਹਾਰਾਜਾ ਨੇ ਉਹਨਾਂ ਨੂੰ ਬਹੁਤ ਬਿਹਤਰ ਰੁਜ਼ਗਾਰ ਦਿੱਤਾ। ਇਹ ਪੂਰਬੀਆ ਸ਼ਬਦ ਹੀ ਬਾਅਦ ਵਿੱਚ ਭਈਆ ਸ਼ਬਦ ਯੂਪੀ ਤੇ ਬਿਹਾਰ ਤੋਂ ਆਉਣ ਵਾਲੇ ਪ੍ਰਵਾਸੀਆਂ ਲਈ ਅਲ ਵਜੋਂ ਵਰਤਿਆ ਜਾਣ ਲੱਗ ਪਿਆ। ਖੈਰ, ਰਾਮ ਪ੍ਰਸਾਦ ਨੇ ਸਾਰੀ ਕੋਠੀ ਦੇ ਆਲੇ ਦੁਆਲੇ ਦੇ ਗੁਲਾਬ ਦੇ ਬੂਟਿਆਂ ਦੀ ਭਰਮਾਰ ਕਰ ਦਿੱਤੀ। ਹਰ ਤਰ੍ਹਾਂ ਦਾ, ਹਰ ਰੰਗ ਦਾ ਗੁਲਾਬ ਬੀਜਿਆ ਗਿਆ। ਦੇਸੀ ਗੁਲਾਬ ਦੀ ਮਹਿਕ ਹਵਾ ਵਿੱਚ ਹਮੇਸ਼ਾ ਘੁਲੀ ਰਹਿਣੀ। ਘਰ ਦੇ ਹਰ ਕਮਰੇ 'ਚ ਗੁਲਾਬ ਦੇ ਫੁੱਲਾਂ ਦੇ ਗੁਲਦਸਤੇ ਮਹਿਕਣ ਲੱਗੇ। ਅਸੀਂ ਕਈ ਵਾਰੀ ਸੋਚਦੇ ਕਿ ਰਾਮ ਪ੍ਰਸਾਦ ਬੜੇ ਕਮਾਲ ਦਾ ਬੰਦਾ ਹੈ, ਇਹ ਨਿੱਕੀ ਜਿਹੀ ਖੁਰਪੀ ਨਾਲ ਹੀ ਸਾਰਾ ਕਮਾਲ ਕਰੀ ਜਾਂਦਾ ਹੈ। ਅੱਜ ਰਾਮ ਪ੍ਰਸਾਦ ਸਾਡੇ ਨਾਲ ਨਹੀਂ ਰਹਿੰਦਾ। ਕਈ ਸਾਲ ਹੋਏ ਉਹ ਆਪਣੇ ਪਿੰਡ ਵਾਪਸ ਚਲਾ ਗਿਆ। ਜਾਣ ਵੇਲੇ ਉਹ ਆਪਣੀਆਂ ਦੋ ਪਿਆਰੀਆਂ ਚੀਜ਼ਾਂ ਸਾਡੇ ਹਵਾਲੇ ਕਰ ਗਿਆ। ਇੱਕ ਸੀ ਢੋਲਕੀ ਤੇ ਦੂਜੀ ਉਸ ਦੀ ਬੰਸਰੀ। ਇਹ ਦੋਵੇਂ ਚੀਜ਼ਾਂ ਉਸਨੇ ਆਪਣੇ ਬੱਚਿਆਂ ਲਈ ਖਰੀਦੀਆਂ ਸਨ। ਜਾਣ ਵੇਲੇ ਜਦੋਂ ਮੰਮੀ ਨੇ ਉਸ ਨੂੰ ਕਿਹਾ ਕਿ ਢੋਲਕੀ ਤੇ ਬੰਸਰੀ ਆਪਣੇ ਬੱਚਿਆਂ ਲਈ ਲੈ ਜਾਵੇ, ਤਾਂ ਉਸਨੇ ਭਰੀਆਂ ਅੱਖਾਂ ਨਾਲ ਆਖਿਆ ਸੀ, "कौन से बच्चे बहू रानी? हमार तो अभी ब्याह ही नहीं हुआ।" ਤੋ ਇਹ ਸੀ ਮੇਰੀ ਅੱਜ ਦੀ ਕਹਾਣੀ ਰਾਮ ਪ੍ਰਸਾਦ, ਮਾਲੀ ਰਾਮ ਪ੍ਰਸਾਦ। ਉਮੀਦ ਹੈ ਕਿ ਤੁਹਾਨੂੰ ਇਹ ਪਸੰਦ ਆਈ ਹੋਵੇਗੀ। ਸ਼ੁਕਰੀਆ।